ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾ ਰਹੇ ਹਾਂ ਜੀ ਡੈਲਸ ਟੈਕਸਸ ਨੂੰ ਤੇ ਰਾਹ ਦੇ ਵਿੱਚ ਆਹ ਪਤਾ ਨਹੀਂ ਕਿੱਦਾਂ ਪੱਥਰਾਂ ਜਿਹੇ ਵਾਲਾ ਕੰਮ ਆ ਗਿਆ। ਮੈਨੂੰ ਤਾਂ ਸਮਝ ਨਹੀਂ ਆਈ, ਇੰਨੇ ਪੱਥਰ ਤੇ ਬੜੇ ਹਾਰਡ ਹਾਰਡ ਜਿਹੇ ਪੱਥਰ ਆ। ਇੱਦਾਂ ਲੱਗਦਾ ਸੀ ਜਿੱਦਾਂ ਨਹੀਂ ਸੀਮਿੰਟ ਜਿਹਾ ਹੁੰਦਾ, ਪਤਾ ਨਹੀਂ। ਮੈਨੂੰ ਤਾਂ ਇਹ ਲੱਗੇ ਕਿ ਪਤਾ ਨਹੀਂ ਜਿਹੜਾ ਸੀਮਿੰਟ ਜਿਹਾ ਬਣਾਉਂਦੇ, ਇੱਥੋਂ ਹੀ ਪੱਥਰ ਲਿਜਾ ਕੇ ਇਹਨਾਂ ਨੂੰ ਭੂਰ ਭੂਰ ਲੈਂਦੇ ਹੋਣਗੇ। ਇੰਨੇ ਪੱਥਰ, ਪੱਥਰ, ਪੱਥਰ ਹੀ ਪੱਥਰ। ਇੱਥੇ ਤਾਂ ਮੈਨੂੰ ਲੱਗਦਾ ਕਿ ਬੰਦਾ ਜੇ ਸੜਕ ਨਾ ਹੋਵੇ ਤਾਂ ਤੁਰ ਵੀ ਨਹੀਂ ਸਕਦਾ ਸੀ। ਇੰਨੇ ਪੱਥਰ ਇਹਨਾਂ ਨੇ ਪਤਾ ਨਹੀਂ ਕਿੱਦਾਂ ਵੱਢੇ ਹੋਣਗੇ ਸੜਕ ਬਣਾਉਣ ਲਈ ਵੀ। ਇੰਨਾ ਜ਼ਿਆਦਾ ਪੱਥਰ ਮੈਂ ਕਦੇ ਪਹਿਲਾਂ ਦੇਖਿਆ ਹੀ ਨਹੀਂ। ਅਤੇ ਇੱਦਾਂ ਹੀ ਆ, ਸਾਈਡਾਂ 'ਤੇ ਬੈਰੀਕੇਡ ਜਿਹੇ ਵੀ ਲੱਗੇ ਕਿ ਪੱਥਰ ਕਿਤੇ ਡਿੱਗ ਕੇ ਕਿਤੇ ਵੱਜ ਨਾ ਜਾਵੇ, ਗੱਡੀ ਗੁੱਡੀ ਭੰਨ ਦੇਣੀ ਮੈਨੂੰ ਲੱਗਦਾ ਜਿੰਨੇ ਇਹ ਪੱਥਰ ਇੱਥੇ ਹਾਰਡ ਜਿਹੇ ਆ, ਸੁੱਕੇ ਪਏ ਆ, ਗਰਮੀ ਵੀ ਕਾਫੀ ਆ। ਅਤੇ ਹੁਣ ਆਪਾਂ ਥੱਲੇ ਨੂੰ ਆ ਡਾਊਨ ਗ੍ਰੇਡ ਜਿਹੀ ਆ ਗਈ ਆ, ਸਪੀਡ ਆਪਣੀ ਘੱਟ ਆ, ਕਾਰਾਂ ਪਾਸ ਪਾਸ ਕਰ ਕਰਕੇ ਜਾਈ ਜਾਣਦੀਆਂ ਵਾ। ਅਤੇ ਉਸ ਤੋਂ ਬਾਅਦ 'ਚੋਂ ਅੱਗੇ ਮੈਂ ਜਦੋਂ ਉੱਥੋਂ ਨਿਕਲਦੇ ਸਾਰ ਹੀ ਅੱਗੇ ਪਤਾ ਨਹੀਂ ਕੀ ਹੋਇਆ, ਭਾਊ ਨੂੰ ਪਤਾ ਨਹੀਂ ਕੀ ਇਹ ਸਟੰਟ ਕਰਾਉਂਦਾ ਸੀਗਾ ਖਰਾ, ਇਹਦੀ ਕਾਰ ਪਤਾ ਨਹੀਂ ਰੋਡ ਦੇ ਵਿਚਾਲੇ ਕਿੱਦਾਂ ਪਲਟ ਗਈ। ਮੈਨੂੰ ਸਮਝ ਨਹੀਂ ਲੱਗੀ ਕਿ ਇੱਦਾਂ ਸਾਫ਼ ਰੋਡ 'ਤੇ। ਉਸ ਤੋਂ ਬਾਅਦ 'ਚੋਂ ਆਹ ਪਤਾ ਨਹੀਂ ਆਪਾਂ ਅਫਗਾਨਿਸਤਾਨ ਵਾਲੇ ਸਿਰੇ ਲਾਈ ਆਉਂਦੇ, ਪਤਾ ਨਹੀਂ ਕਿੱਦਾਂ ਜਿੱਤ ਗਏ ਆਸਟ੍ਰੇਲੀਆ ਤੋਂ। ਮੈਨੂੰ ਤਾਂ ਸਮਝ ਨਹੀਂ ਆਈ, ਇਹ ਵੀ ਅੱਤ ਹੀ ਕਰਾਈ ਜਾਂਦੇ, ਇਹਨਾਂ ਦਾ ਵੀ ਵੱਖਰਾ ਹੀ ਪਤਾ ਨਹੀਂ ਕੋਈ ਹਿਸਾਬ ਕਿਤਾਬ ਆ। ਕਦੇ ਤਾਂ ਮਾੜੀ ਜਿਹੀ ਟੀਮ ਤੋਂ ਹਾਰ ਜਾਂਦੇ, ਕਦੇ ਚੰਗੀ ਭਲੀ ਨੂੰ ਹਰਾ ਜਾਂਦੇ ਆ। ਚਲੋ ਵਧੀਆ ਖੇਡਦੇ ਆ, ਫਨ ਕਰਦੇ ਆ ਅਤੇ ਵਧੀਆ ਮਜ਼ਾ ਆਇਆ ਮੈਚ ਦੇਖਣ ਦਾ। ਆਪਾਂ ਨਾਲ ਦੀ ਨਾਲ ਡਰਾਈਵਿੰਗ ਤੇ ਮੈਚ ਦੋਵੇਂ ਇਕੱਠੇ ਚੱਲਦੇ ਸੀ ਅਤੇ ਤਾਪਮਾਨ ਭਾਈ ਹੁਣਾਂ ਨੇ ਹੱਥ ਲਾ ਕੇ 115 ਦੇ ਪਹੁੰਚੇ ਪਏ ਆ।
कुछ साल पहले मिली थी। Is a very jovial, very happy go kind of a person. हमेशा वेस्ट इंडीज क्रिकेटर्स के
ਮੈਂ ਤਾਂ 75
वो सारे ऐसे ही रहते हैं, खुश रहते।
देखिए ना, हमेशा
ਗਰਮੀ ਇਸ ਲਈ ਇੰਨੀ ਸਪੀਡ ਆਪਣੀ 75 ਦੀ। ਅਤੇ ਉਸ ਤੋਂ ਬਾਅਦ 'ਚੋਂ ਆਪਾਂ ਸਿਟੀ 'ਚ ਆ ਗਏ। ਮੈਨੂੰ ਪਤਾ ਨਹੀਂ ਇਹਦਾ ਨਾਂ ਤਾਂ ਪਤਾ ਨਹੀਂ, ਪਰ ਸਿਟੀ ਸੋਹਣੀ ਸੀ। ਮੈਂ ਕਿਹਾ ਆਲੇ ਦੁਆਲੇ ਦੇਖ ਲਏ, ਥੋੜ੍ਹੀ ਜਿਹੀ ਵੀਡੀਓ ਬਣਾ ਲਈਏ ਅਤੇ ਆਸੇ ਪਾਸੇ ਦੇਖਣ ਦਾ ਮਜ਼ਾ ਆ ਰਿਹਾ ਸੀ। ਹਾਲਾਂਕਿ ਮੇਰੀ ਵਿੰਡ ਸ਼ੀਟ ਥੋੜ੍ਹੀ ਜਿਹੀ ਗੰਦੀ ਆ। ਅਤੇ ਉਸ ਤੋਂ ਬਾਅਦ 'ਚੋਂ ਆਹ ਪਤਾ ਨਹੀਂ ਬੱਦਲਾਂ ਦੀ ਤਾਂ ਮੈਨੂੰ ਤਾਂ ਸਮਝ ਹੀ ਨਹੀਂ ਆਈ ਆਹ ਤਾਂ ਜਿੱਦਾਂ ਅਨਰੀਅਲ ਜਿਹਾ ਲੱਗਦਾ ਕੰਮ, ਆਸੇ ਪਾਸੇ ਬੱਦਲ ਹੀ ਬੱਦਲ ਅਤੇ ਉੱਪਰੋਂ ਵੀ ਬੱਦਲ ਇੱਦਾਂ ਲੱਗਦੇ ਸੀ ਜਿੱਦਾਂ ਨਹੀਂ ਪੈਨਸਲ ਨਾਲ ਬਣਾਏ ਹੁੰਦੇ। ਇੱਦਾਂ ਲੱਗਦਾ ਹੀ ਨਹੀਂ ਸੀ ਵੀ ਰੀਅਲ ਹੋਣਗੇ ਇਹ, ਜਿੱਦਾਂ ਜਾਂ ਕਿਸੇ ਸੀਨਰੀ 'ਚ ਹੁੰਦੇ ਆ ਜਾਂ ਕਿਸੇ ਆਪਾਂ ਪੇਂਟਿੰਗ 'ਚ ਦੇਖੀ ਦੇ ਜਾਂ ਵੀਡੀਓ 'ਚ ਦੇਖੀ ਦੇ, ਮੂਵੀਜ਼ 'ਚ ਦੇਖੀ ਦੇ, ਇੱਦਾਂ ਦਾ ਹਿਸਾਬ ਕਿਤਾਬ ਜਿਹਾ ਹੋਇਆ ਪਿਆ ਸੀ। ਬੱਦਲਾਂ ਨੇ ਅੱਤ ਹੀ ਕਰਾਈ ਪਈ ਸੀ ਅਤੇ ਖੜ੍ਹੇ ਵੀ ਉੱਥੇ ਹੀ ਸੀਗੇ, ਪਤਾ ਨਹੀਂ ਹਿੱਲਦੇ ਵੀ ਨਹੀਂ ਸੀ, ਪਤਾ ਨਹੀਂ ਕੀ ਇਹਨਾਂ ਨੂੰ ਖਰੇ ਜੋੜਿਆ ਹੋਇਆ ਸੀਗਾ ਕਿਸੇ ਨੇ। ਅਤੇ ਇੱਦਾਂ ਹੀ ਚੱਲੀ ਗਿਆ ਕਾਫੀ ਟਾਈਮ। ਉਹ ਤੋਂ ਬਾਅਦ 'ਚੋਂ ਆਹ ਪਤਾ ਨਹੀਂ ਆ ਜਿੱਥੋਂ ਵੱਢਿਆ ਜਿਹਾ ਹੁੰਦਾ ਸੀ ਹਿਸਾਬ ਕਿਤਾਬ ਜਿਹਾ, ਇੱਥੇ ਪਤਾ ਨਹੀਂ ਬਾਹਲਾ ਮਾਹੌਲ ਜਿਹਾ ਬਣਦਾ ਸੀ, ਬੜਾ ਵਧੀਆ ਲੱਗਦਾ ਸੀਗਾ। ਅਤੇ ਪੂਰਾ ਐਨ ਅੱਤ ਹੋਈ ਪਈ ਸੀ, ਮੌਸਮ ਨੇ ਸਿਰਾ ਲਾਇਆ ਪਿਆ ਸੀਗਾ, ਕੋਈ ਧੁੱਪ ਨਹੀਂ, ਕੋਈ ਕੁਛ ਨਹੀਂ, ਅਤੇ ਬੜਾ ਵਧੀਆ ਸੁੰਨਾ ਜਿਹਾ ਅਤੇ ਆਪਣਾ ਟਰੱਕ ਭੱਜਾ ਹੀ ਜਾਂਦਾ ਪਿਆ ਸੀ ਅਤੇ ਬੜਾ ਮਜ਼ਾ ਆ ਰਿਹਾ ਸੀਗਾ ਡਰਾਈਵਿੰਗ ਕਰਨ ਦਾ। ਆਸੇ ਪਾਸੇ ਸਾਰੀ ਹਰਿਆਲੀ ਅਤੇ ਰੋਡ ਬਹੁਤ ਵਧੀਆ, ਉੱਪਰੋਂ ਬੱਦਲ ਬੜੇ ਵਧੀਆ ਦੀਂਹਦੇ ਸੀਗੇ।
ਅਤੇ ਸਿਰਫ ਇੰਨਾ ਕੁ ਥੋੜ੍ਹਾ ਜਿਹਾ ਹੁੰਦਾ ਕਿ ਮੇਰੀ ਵੀ ਸਪੀਡ ਟਰੱਕ 75 ਤੋਂ ਉੱਪਰ ਜਾਂਦਾ ਨਹੀਂ, ਅਤੇ ਕਾਰਾਂ ਵਾਲੇ ਵੀ ਜਦੋਂ ਮਾੜੀ ਮਾੜੀ ਜਿਹੀ ਟਰੱਕ ਭਰਿਆ ਹੋਇਆ ਸੀਗਾ, ਜਦੋਂ ਮਾੜੀ ਜਿਹੀ ਚੜ੍ਹਾਈ ਆਉਂਦੀ ਮੇਰਾ ਟਰੱਕ ਸਲੋਅ ਹੋ ਜਾਂਦਾ, ਕਾਰਾਂ ਵਾਲੇ ਮੇਰੇ ਅੱਗੇ ਆ ਜਾਂਦੇ। ਬਾਅਦ 'ਚੋਂ ਪਤਾ ਨਹੀਂ ਕੀ ਗੱਲ ਘੱਟ ਡਰਾਈਵਿੰਗ ਸਲੋਅ ਕਰਦੇ ਸੀ, ਫਿਰ ਮੈਂ ਪਿੱਛੇ ਚੱਲ ਜਾਂਦਾ ਸੀ। ਪਤਾ ਨਹੀਂ ਯਾਰ ਆਹ ਪਹਾੜ ਜਿਹੇ ਵੱਡੇ ਜਿਹੇ ਇੱਥੇ ਪਤਾ ਨਹੀਂ ਕਿੱਦਾਂ ਉਨੀ ਕੁ ਜਗ੍ਹਾ ਛੱਡ ਦਿੰਦੇ। ਦੇਖ ਲਓ ਨਾਲ ਰੁੱਖ ਰੁੱਖ ਵੀ ਉੱਗੇ ਹੋਏ ਆ, ਉਨੇ ਕੁ ਵਿਚਾਲਿਓਂ ਜਿੰਨੇ ਕੁ ਵੱਢਣੇ ਹੁੰਦੇ ਉਨੇ ਕੁ ਵੱਢ ਲੈਂਦੇ ਆ। ਪਰ ਮਾਹੌਲ ਬੜਾ ਵਧੀਆ ਬਣਿਆ ਪਿਆ, ਐਂ ਪੂਰਾ ਪਾਰਟੀ ਵਾਲਾ ਮਾਹੌਲ ਬਣਿਆ ਪਿਆ, ਆਸੇ ਪਾਸੇ ਪੂਰੇ ਹਰਿਆਲੀ ਆ, ਐਂ ਵਧੀਆ ਮੂਡ ਬਣਿਆ ਪਿਆ ਬੰਦੇ ਦਾ, ਬੜਾ ਵਧੀਆ ਮਜ਼ਾ ਆ ਰਿਹਾ। ਅਤੇ ਬੱਦਲਾਂ ਨੇ ਵੀ ਸਿਰਾ ਕਰਾਈ ਪਈ ਆ ਅਤੇ ਆਪਾਂ ਬਸ ਮਜ਼ੇ ਲੈ ਰਹੇ ਹਾਂ। ਉਹ ਤੋਂ ਬਾਅਦ ਜੋ ਆ ਅਫਗਾਨਿਸਤਾਨ ਨੇ ਫੇਰ ਇਹਨਾਂ ਨੇ ਪਤਾ ਨਹੀਂ ਬੰਗਲਾਦੇਸ਼ ਨੂੰ ਹਰਾ ਤਾ। ਅਤੇ ਵੈਸੇ ਤਾਂ ਜਿੱਤੇ ਬੜੇ ਮਰਦੇ ਮਰਦੇ ਜਿੱਤੇ, ਬੰਗਲਾਦੇਸ਼ ਦੀ ਵੀ ਕਹਿ ਸਕਦੇ ਕਿ ਉਹ ਉੱਥੇ ਕੀ ਟਿਕੇ ਪਏ ਕਿੰਨੇ ਸਾਲਾਂ ਤੋਂ, ਉਹ ਅੱਗੇ ਵੱਧਦੇ ਹੀ ਨਹੀਂ, ਅਤੇ ਉਹ ਆਪਣੀਆਂ ਗਲਤੀਆਂ ਤੋਂ ਹਾਰੇ ਮੈਨੂੰ ਲੱਗਦਾ। ਅਤੇ ਬੰਗਲਾਦੇਸ਼ ਹਾਰ ਗਈ, ਅਫਗਾਨਿਸਤਾਨ ਫਾਈਨਲ 'ਚ ਪਹੁੰਚ ਗਈ ਅਤੇ ਸੈਮੀ ਫਾਈਨਲ 'ਚ। ਅਤੇ ਉਹ ਤੋਂ ਬਾਅਦ 'ਚੋਂ ਆਪਾਂ ਆ ਗਏ ਜੀ ਪਰੀਆਂ ਦੇ ਸ਼ਹਿਰ। ਬਾਹਲਾ ਵਿਊ ਤਾਂ ਨਹੀਂ ਆਇਆ ਪਰ ਸੋਹਣਾ ਸੀ। ਚਲੋ ਜੀ, ਮਿਲਦੇ ਅਗਲੀ ਵੀਡੀਓ।